ਉਹ ਜੀ ਬਹੁਤ ਬੁਰਾ ਹਾਲ ਹੈ।
ਸਾਡੇ ਦੋ ਘਰਾਂ ਦੀ, ਹਾਂਜੀ, ਇੱਕ ਇਹਨਾਂ ਦਾ ਡਿੱਗ ਪਿਆ, ਹੋਰ ਵਿਚਾਰੇ ਦਾ ਘਰ ਡਿੱਗ ਪਿਆ ਜੀ।
ਓਕੇ ਓਕੇ ਬੈਠਾ ਨੇ ਉਹ?
ਸਾਨੂੰ ਤਾਂ ਪਤਾ ਨਹੀਂ, ਬੈਠਾ ਹੀ ਗਏ, ਕਹਿੰਦੇ ਵੇਟ
ਬੈਠਾ।
ਬੈਠੇ ਨਹੀਂ, ਪਰਚੀ ਕੱਟ ਕੇ ਦੇਤੀ। ਹੁਣ ਸਾਨੂੰ ਕਹੀ ਜਾਂਦੇ ਐਮਐਲਏ ਸਾਹਿਬ ਕਹਿੰਦੇ ਵੀ ਪਰ ਇੱਥੇ ਦੇਣੀਆਂ ਨਹੀਂ ਸ਼ਹਿਰ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ ਕਹਿੰਦੇ ਦੇਣੀਆਂ ਨਹੀਂ ਤਰਪਾਲਾਂ ਹੁਣ ਜੀ।
ਕਾਹਤੇ ਨਹੀਂ ਦੇਣੀਆਂ?
ਪਤਾ ਨਹੀਂ, ਕਹਿੰਦੇ ਤਾਂ ਪਿੰਡਾਂ ਵਾਲੇ ਪਾਸੇ ਆ ਜੀ।
ਅਸੀਂ ਉੱਥੇ ਗਏ ਸੀ।
ਹਾਂ, ਇੱਥੇ ਦਫ਼ਤਰ ਗਏ ਸੀਗੇ ਹੁਣ ਅਸੀਂ।
ਅੱਛਾ।
ਹਾਂਜੀ।
ਕਿਵੇਂ?
ਆ ਪਰਚੀ ਕੱਟ ਕੇ ਦਿੱਤੀ।
ਤੁਸੀਂ ਸ਼ਹਿਰ ਤੋਂ? ਸ਼ਹਿਰ ਵਾਲਿਆਂ ਦੇ ਸ਼ਹਿਰ ਵਾਲਿਆਂ ਤੇ ਮੀਂਹ ਨਹੀਂ ਪੈਂਦਾ? ਕਿਹਨੇ ਕਿਹਾ ਵਾ ਵੀ ਦੇਣੀਆਂ ਨਹੀਂ ਗੇ?
ਇਹ ਵੀ ਕਹੀ ਜਾਂਦੇ, ਉੱਥੋਂ ਵੀ ਸਾਨੂੰ ਕਹੀ ਜਾਂਦੇ ਸੀਗੇ ਜੀ।
ਨਹੀਂ, ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਸ਼ਹਿਰ ਵਾਲਿਆਂ ਵਾਸਤੇ ਨਹੀਂ, ਪਿੰਡ ਵਾਸਤੇ ਆਈ, ਪਿੰਡ ਵਾਲਿਆਂ ਕਹਿੰਦੇ ਸ਼ਹਿਰ ਵਾਲਿਆਂ ਨੂੰ ਨਹੀਂ ਮਿਲਣੀ ਆਈ।
ਕਿਹਾ ਕਿਹਨੇ ਆ?
ਆਹ ਪਰਚੀ ਪਹਿਲਾਂ ਕੱਟ ਕੇ ਦੇ ਦਿੱਤੀ ਸਾਨੂੰ। ਆ ਦੇਖੋ, ਅਸੀਂ ਨੌ ਜਣੇ ਦਸ ਜਣੇ ਆਏ, ਸਾਨੂੰ ਕੱਟ ਕੇ ਦੇ ਦਿੱਤੀ ਪਰਚੀ। ਹੁਣ ਕਹਿੰਦੇ ਸ਼ਹਿਰ ਵਾਲਿਆਂ ਨੂੰ।
ਆਹ ਮੁੰਡੇ ਦਾ ਭਲਾ ਹੀ ਘਰ ਦੇ ਲੋ, ਆਹ ਮੁੰਡੇ ਦਾ ਘਰ ਡਿੱਗਿਆ ਪਿਆ ਜੀ।
ਬਾਕੀ ਲੱਖ ਕੋਲੇ ਕੋਈ ਨਹੀਂ। ਇੱਕ ਮਿੰਟ, ਵਿੰਡੋ ਖੁੱਲੀ ਆ, ਲੋਕ ਨਹੀਂ ਮਿਲ ਰਿਹਾ। ਉਹ ਤੇ ਉਧਰ ਹੀ ਖੁੱਲੀ ਆ, ਪਤਾ ਨਹੀਂ ਕਿਹੜਾ ਆ।
ਸਾਡਾ ਬੰਦਾ ਹੁਣ ਸੰਸਥਾ ਦੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਕਿਹੜੇ ਬੰਦੇ ਗਏ?
ਉਹ ਸੀਗਾ ਜੀ ਬਾ- ਕਿਹੜਾ ਪਿੰਡ ਆ ਉੱਥੇ ਬਾ
ਕਿਹੜਾ?
ਮਲਸੀਆਂ ਬਾਜਣ, ਮਲਸੀਆਂ ਬਾਜਣ ਸੀਗਾ ਉੱਥੇ ਕੋਈ ਮਗ ਜੰਗਲਾਤ ਮਹਿਕਮੇ ਦਾ ਸੀ ਅੱਜ ਕੋਈ, ਉਹ ਲੱਗੇ ਸੀਗੇ ਉੱਥੇ, ਉਹ ਦੂਸਰੇ ਅਫਸਰ ਡਿਊਟੀ ਮੈਜਿਸਟ੍ਰੇਟ।
ਅੱਛਾ ਯਾਰ, ਇੱਕ ਵੀਰੇ ਆਹ ਜਿਹੜਾ ਇੱਕ ਤਾਂ ਤਰਪਾਲਾਂ ਨਹੀਂ ਦੇ ਰਹੇ, ਇੱਕ ਹੁਣ ਪਤਾ ਨਹੀਂ ਕਹਿੰਦੇ ਵੀ ਕਹਿਤਾ ਵੀ ਪਿੰਡ ਪਿੰਡ ਵਾਲਿਆਂ ਨੂੰ ਦੇਣਾ, ਸ਼ਹਿਰ ਵਾਲਿਆਂ ਨੂੰ ਨਹੀਂ ਦੇਣੀ। ਤੁਸੀਂ ਪਰਚੀਆਂ ਕੱਟ ਕੇ ਕਿਹਨੇ ਦਿੱਤੀਆਂ?
ਅੱਛਾ।
ਹਾਂ।
ਤਰਪਾਲਾਂ ਸਾਡੇ ਕੋਲ ਤਾਂ ਜਿਹੜੀ ਹੈ ਨਹੀਂ ਇਸ ਟਾਈਮ ਤਾਂ, ਜਿਹੜੀ ਆਈ ਜਾਂਦੀ ਅਸੀਂ ਦੇਈ ਜਾਂਦੇ ਵੈਸੇ ਤਾਂ।
ਨਹੀਂ ਜੀ, ਆਹ ਨਵਾਂ ਰਿਵਾਜ ਹੀ ਕੀਤਾ, ਕਹਿੰਦੇ ਵੀ ਆਹ ਜਿਹੜੇ ਪਿੰਡ ਵਾਲਿਆਂ ਨੂੰ ਦੇਣੀ ਨਹੀਂਗੀ ਨਾ, ਸ਼ਹਿਰ ਵਾਲਿਆਂ ਨੂੰ ਨੀ ਦੇਣੀ ਹੈ। ਬਾਕੀ ਕਹਿੰਦੇ ਵੀ ਕੋਈ ਫੋਨ ਤਾਂ ਕਿਸੇ ਦਾ ਨਾਂ ਨਹੀਂ ਲੈਣਾ, ਵੀ ਉਹ ਕਹਿੰਦੇ ਵੀ ਫਲਾਣੇ ਤੋਂ ਫੋਨ ਕਰਾਓ ਤਾਂ ਤਰਪਾਲ ਮਿਲੂਗੀ।
ਜਿਹੜਾ ਆਉਂਦਾ ਹੀ ਐ ਵੀ।
ਆਹ ਪਰਚੀ ਕਿਹਦੀ ਦਿੱਤੀ ਹੈ? ਆਹ ਕੀ ਆ? ਐਮਐਲਏ ਜਗਰਾਉਂ ਦੀ ਆਹ ਪਰਚੀ ਕਿਹਨੇ ਕੱਟ ਕੇ ਦਿੱਤੀ ਹੈ?
ਇਹਨਾਂ ਨੂੰ ਪਤਾ, ਉੱਥੋਂ ਆਈ ਹੋਣੀ, ਇਹਨੂੰ ਦਿੱਤੀ ਹੋਣੀ।
ਕਿਹਨੂੰ?
ਸਾਨੂੰ ਨਹੀਂ ਇਹਦੇ ਬਾਰੇ ਪਤਾ ਜੀ।
ਇਹਦੇ ਇਹ ਜਿਹਦੀ ਡਿਮਾਂਡ ਹੈ ਤੇ ਇਹ ਜਾ ਰਹੇ ਨੇ। ਜਿਵੇਂ ਹੁਣ ਆਪਣੇ ਕੋਲ ਉਹ ਹੈ ਨਹੀਂ, ਜਿਵੇਂ ਹੁਣ ਆਪਣੇ ਕੋਲ ਤਰਪਾਲਾਂ ਹੈ ਨਹੀਂ, ਇਹ ਵੇਟ ਕਰ ਰਹੇ ਇੱਕ ਮਿੰਟ, ਇਹਨਾਂ ਨੂੰ ਆਪਾਂ
ਸਰਜੀਤ ਕੌਰ ਮਾਣੂਕੇ, ਸਰਬਜੀਤ ਕੌਰ ਮਾਣੂਕੇ ਐਮਐਲਏ ਜਗਰਾਉਂ, ਜਿਹਦੇ ਕੋਲੇ ਆਹ ਜਾਣੀ ਪਰਚੀ ਹੈ ਨਹੀਂ, ਉਹਨੂੰ ਮੁੜ ਕੇ ਤਰਪਾਲ ਨਹੀਂ ਮਿਲਣੀ ਚਾਹੀਦੀ, ਤੁਹਾਡੇ ਪਵੇ।
ਸਾਨੂੰ ਤਾਂ ਇਹ ਜਿਹਾ ਕੋਈ ਅਸੀਂ ਤਾਂ ਜਿਹੜਾ ਅਸੀਂ ਤਾਂ ਚੁਕਾ ਕੇ ਚੁਕਾਉਂਦੇ ਹਾਂ ਜਿੰਨੇ ਆਉਂਦੀਆਂ ਅਸੀਂ ਲਵਾ ਲੈਂਦੇ, ਚੁਕਾ ਲੈਂਦੇ ਹਾਂ।
ਜੋ ਵੀ ਆ ਰਿਹਾ ਸਾਰਾ ਕੁਝ ਦੇ ਰਹੇ ਆ ਸਰ, ਕੋਈ ਉਹ ਸਾਰਿਆਂ ਨਾਲ ਨਾਲ ਦੇ ਦਿੰਦੇ
ਆਹ ਦੇਖੋ ਜੀ, ਉਹਦਾ ਇਨ- ਇਹਨਾਂ ਨੂੰ ਸਪੈਸ਼ਲ ਦੇਣੀ ਹੈ?
ਇਹ ਨਹੀਂ ਸਰ, ਸਾਰਿਆਂ ਨੂੰ ਮਿਲਣੀ ਹੈ ਤਾਂ ਨਾਮ ਲਿਖਾ ਰਹੇ।
ਨਹੀਂ ਨਹੀਂ, ਜਿਹਦੇ ਕੋਲੇ ਪਰਚੀ ਹੈ ਨਹੀਂ ਉਹਨੂੰ ਤੁਸੀਂ ਤਰਪਾਲ ਦੇਣੀ ਜਿਹਨੇ ਪਰਚੀਆਂ ਦਾ ਰਿਵਾਜ ਕਦ ਕਿਹਨੇ ਬਣਾਇਆ?
ਦੇ ਰਹੇ ਆ ਸਰ। ਨਹੀਂ ਸਰ, ਇਹ ਤਾਂ ਨਾਮ ਲਿਖਾ ਕੇ ਜਾ ਰਹੇ ਨੇ ਸਰਪੰਚ ਸਾਹਿਬ ਪਿੰਡਾਂ ਦੇ ਆ ਕੇ ਕੋਈ।
ਇੱਥੇ ਸਰਪੰਚ ਦਾ ਤਾਂ ਕਿਸੇ ਦਾ ਨਾਂ ਹੀ ਨਹੀਂ ਸਾਡੇ ਕੋਲ ਦੇਖੋ।
ਨਹੀਂ ਨਹੀਂ, ਪਿੰਡਾਂ ਦੇ ਸਰਪੰਚ ਵੀ ਆ ਰਹੇ, ਉਹ ਜਿਵੇਂ ਜਿਵੇਂ ਡਿਮਾਂਡ ਹੈ ਇਹਨਾਂ ਦੀ ਉਵੇਂ ਉਵੇਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ।
ਪਰਪੁਰ ਦੀ ਜਿਹੜੀ ਸਰਪੰਚ। ਅੱਛਾ ਜੀ। ਫੋਨ ਲਾਇਆ ਸੀ ਉਹ ਮੈਡਮ ਨੂੰ, ਉਹ ਕਹਿੰਦੇ ਜੀ ਆ ਜਾਓ ਉੱਥੋਂ, ਸੈਕਟਰੀ ਸਾਹਿਬ ਨੂੰ ਪਹਿਲਾਂ ਫੋਨ ਆਇਆ ਸੀ।
ਨਹੀਂ ਨਹੀਂ, ਸਰਕਾਰ ਦੇ ਕਿੱਥੇ?
ਬਿਲਕੁਲ ਜੀ, ਬਿਲਕੁਲ।
ਬਾਕੀ ਨੇ ਹੋਣਾ ਸਰਕਾਰ ਪਰ ਦੇ ਰਹੀ ਹੈ ਸਮਾਨ।
ਬਿਲਕੁਲ ਜੀ।
ਠੀਕ ਆ, ਪੰਜਾਬ ਸਰਕਾਰ ਦੇ ਰਹੀ ਹੈ, ਨਾ ਤਾਂ ਕੋਈ ਮਾਣੂਕੇ ਦੇ ਰਹੀ ਹੈ, ਨਾ ਮੈਂ ਦੇ ਰਿਹਾ। ਤੇ ਜਿਹਦੇ ਕੋਲੇ ਆ ਪਰਚੀ ਹੈਗੀ, ਇਹਦਾ ਮਤਲਬ ਤਰਪਾਲਾਂ ਨਹੀਂ ਦੇਣੀਆਂ। ਆਹ ਤਾਂ ਪ੍ਰੂਫ ਹੀ ਹੋ ਗਿਆ।
ਆਪਾਂ ਨੂੰ ਤਾਂ
ਮੈਂ ਗੱਲ ਕਰਦਾ।
ਗਰੀਬ ਬੰਦਾ ਦੇ ਵਾਸਤੇ ਜਿਹੜੀ ਲੋੜ।
ਨਹੀਂ, ਗਰੀਬ ਬੰਦਾ ਯਾਰ ਘਰ ਢਾਏ ਹੋਇਆ, ਮੈਂ ਜਾ ਕੇ ਬੀੜ ਚੋਂ ਆਇਆ, ਜਾਂ ਜਾ ਕੇ ਹਾਲਾਤ ਤਾਂ ਦੇਖੋ ਉਹਨਾਂ ਦੇ ਕੀ ਆ।
ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਜੀ।
ਸਾਰੇ ਬੁਰੇ ਹਾਲ।
ਸਿਲੰਡਰ ਚੋਏ ਪਏ ਆ ਜੀ।
ਆਹ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਕਹਿੰਦੇ ਜਿਹਦੇ ਕੋਲੇ ਆ ਪਰਚੀ ਆ, ਇਹਦੀ ਫੋਟੋ ਖਿੱਚੋ ਤੁਸੀਂ ਪਹਿਲਾਂ।
ਇਹ ਕਾਹਦੀ ਪਰਚੀ ਆ?
ਆਹ ਦੇਖੋ ਉੱਪਰ ਕੀ ਲਿਖਿਆ ਹੋਇਆ ਇਹਦੇ। ਜਿਹਦੇ ਕੋਲੇ ਐਮਐਲਏ ਦੀ ਮੋਹਰ ਵਾਲੀ ਪਰਚੀ ਆ, ਇੱਧਰ ਹੋ ਜਾਣੀ ਤੂੰ ਪਿੱਛੇ ਹੋ ਜਾ। ਜਿਹਦੇ ਕੋਲੇ ਐਮਐਲਏ ਦੀ ਪ- ਮੋਹਰ ਵਾਲੀ ਪਰਚੀ ਆ, ਉਹਨੂੰ ਤਰਪਾਲ ਮਿਲਣੀ ਆ, ਦੂਜੇ ਨੂੰ ਤਰਪਾਲ ਨਹੀਂ ਮਿਲਣੀ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ। ਅਮੀਰ ਨੇ ਤਾਂ ਲੈਣਾ ਹੀ ਕੀ ਆ? ਲੋਕਾਂ ਦੇ ਘਰ ਡਿੱਗ ਰਹੇ ਆ, ਬੁਰਾ ਹਾਲ ਹੋਇਆ ਪਿਆ ਬੇਟ ਦੇ ਵਿੱਚ। ਮੈਂ ਪਿੰਡਾਂ 'ਚ ਜਾ ਕੇ ਆਇਆ, ਅਹ, ਗਿੱਦੜਪਿੰਡੀ ਜਾ ਕੇ ਆਇਆ, ਤਰੈਪ ਤਰੈਪ ਉਹਨਾਂ ਦੇ ਚੋਂਦੇ ਆ, ਸਾਰਾ ਕੁਝ ਚੋਰਿਆ, ਮਕਾਨ ਚੋਰਿਆ, ਤੇ ਇਹ ਕਹਿੰਦੇ ਇਹ ਤੋਂ ਬਿਨਾਂ ਅਸੀਂ ਦੇਣਾ ਨਹੀਂ ਆ। ਦੇਖੋ ਨਵਾਂ ਡਰਾਮਾ ਇਹ ਸੀਐਮ ਭਗਵੰਤ ਮਾਨ ਦਾ ਦਿੱਤਾ ਹੋਇਆ। ਭਗਵੰਤ ਮਾਨ ਨੇ ਕਿਹਾ ਵੀ ਜੇ ਪੰਜਾਬ ਰੁੜ ਰਿਹਾ ਤਾਂ ਉਹਦੇ ਵਿੱਚ ਕੱਲੀ ਸਿਫਾਰਸ਼ ਐਮਐਲਏ ਦੀ ਚੱਲੀ ਜਾਊਗੀ। ਜਦ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿ ਰਹੇ ਹਾਂ ਵੀ ਕੋਈ ਪਾਰਟੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੋਈ ਝਾੜੂ ਵਾਲਾ ਨਹੀਂ ਗਾ, ਆਪਾਂ ਲੋਕਾਂ ਨੂੰ ਬਚਾਉਣਾ। ਸਾਡੇ ਆਪਦੇ ਬੰਦਿਆਂ ਨੇ ਉੱਥੇ ਕਾਂਗਰਸੀਆਂ ਨੇ ਅੱਜ ਤਰਪਾਲਾਂ ਵੰਡੀਆਂ ਤੁਹਾਡੇ ਗਿੱਦੜਪਿੰਡੀ ਚ ਡੇਢ ਸੌ, ਤੇ ਬਾਕੀਆਂ ਨੂੰ ਕਹਿ ਕੇ ਆਏ ਆ। ਤੇ ਆ ਨਵਾਂ ਡਰਾਮਾ ਤੁਸੀਂ ਚਲਾਤਾ ਕਿ ਆਹ ਆਹ ਲੈ ਲਓ, ਤਾਂ ਮੁੜ ਕੇ ਤੁਸੀਂ ਕਹਿੰਦੋਗੇ ਖਣੀ ਐਵੇਂ ਕਹਤਾ ਜੀ। ਤੇ ਤੇ ਮੀਂਹ ਪੈ ਰਿਹਾ ਪ੍ਰੋਪਰ ਮੀਂਹ, ਇਹ ਤਾਂ ਨਹੀਂ ਪੈ ਰਿਹਾ ਵੀ ਸ਼ਹਿਰ 'ਚ ਪੈਣਾ ਨਹੀਂ, ਪਿੰਡ 'ਚ ਪੈ ਰਿਹਾ ਵਾ।
ਪਾਸੇ ਹੀ ਲਗਾਤਾਰ।
ਉਹੀ ਉਹੀ ਗੱਲ ਇਹ ਕਹਿ ਰਿਹਾ ਜੀ, ਜਿਹੜੇ ਸ਼ਹਿਰ ਵਾਲੇ ਆ ਲੋਕ, ਸ਼ਹਿਰ ਵਾਲੇ ਕਹਿੰਦੇ ਪਿੰਡਾਂ ਵਾਲਿਆਂ ਨੂੰ ਤਰਪਾਲਾਂ ਦੇਣੀਆਂ, ਸ਼ਹਿਰ ਵਾਲਿਆਂ ਨੂੰ ਕੋਈ ਤਰਪਾਲ ਨਹੀਂ ਦੇਣੀ। ਆ ਬਾਹਰ ਬੈਠੇ ਸੁਣੋ ਇਹਨਾਂ ਦੀਆਂ ਗੱਲਾਂ ਸੁਣੋ, ਜਿਹੜੇ ਗਰੀਬ ਆਦਮੀ ਬੈਠੇ ਆ ਬੈਠੇ ਮੁੰਡਿਆਂ ਦੀ ਗੱਲ ਕਰੋ।
ਉਹ ਕਹਿੰਦੇ ਜੀ ਵੀ ਸ਼ਹਿਰ ਵਾਲਿਆਂ ਵਾਸਤੇ ਤਰਪਾਲ ਕੋਈ ਨਹੀਂ ਗੀ, ਇਹ ਪਿੰਡ ਵਾਲਿਆਂ ਵਾਸਤੇ ਹੈ ਜੀ।
ਬਾਰਾਂ ਵਜੇ ਦੇ ਖੜੇ ਆ ਵੀਰੇ ਅਸੀਂ। ਆ ਦੇਖੋ ਆ ਨੌ ਤਰਪਾਲਾਂ ਦੀ ਪਰਚੀ ਕੱਟ ਕੇ ਸਾਨੂੰ ਦੇ ਦਿੱਤੀ ਆ ਜੀ।
ਆਹ ਮੁੰਡੇ ਦਾ ਘਰ ਉਹਨਾਂ ਨੇ ਇੱਕ ਗੱਲ ਇਹ ਵੀ ਕਹੀ, ਕਹਿੰਦੇ ਲੈਂਟਰ ਵਾਲਿਆਂ ਨੂੰ ਤਾਂ ਉਹੀ ਨਹੀਂ ਦੇਣੀ।
ਤਰਪਾਲਾਂ ਦੋ ਵਜੇ ਆਉਂਦੀਆਂ, ਤਰਪਾਲਾਂ ਤਿੰਨ ਵਜੇ ਆਉਂਦੀਆਂ, ਸਾਨੂੰ ਕੋਈ ਤਰਪਾਲ ਨਹੀਂ।
ਹਾਂਜੀ, ਲੈਂਟਰ ਵੀ ਚੋਈ ਜਾਂਦੇ।
ਤੁਸੀਂ ਤੁਸੀਂ ਤੁਸੀਂ
ਤੁਸੀਂ ਆਹ ਮੁੰਡੇ ਦਾ ਘਰ ਦੇਖ ਸਕਦੇ ਹੋ ਜੀ, ਸਾਰਾ ਡਿੱਗਿਆ ਪਿਆ ਜੀ, ਆਪਾਂ ਜਾਨ ਮਸਾਂ ਬਚਾਈ ਉਹਨਾਂ ਦੀ।
ਉਹ ਗਰੀਬ ਆਦਮੀ ਦਾ ਕਿਸੇ ਦਾ ਘਰ ਡਿੱਗ ਪਿਆ, ਕਿਸੇ ਦਾ ਕੁਛ ਹੋ ਗਿਆ, ਤੇ ਜਿੰਨਾ ਚਿਰ ਐਮਐਲਏ ਹੋ ਸਕਦਾ ਐਮਐਲਏ ਸਾਹਿਬ ਕਿਤੇ ਗਏ ਹੋਣੇ ਦਾ ਮਤਲਬ ਉਹਨੂੰ ਉਹ ਉਹ ਜਿਹੜਾ ਗਰੀਬ ਬੰਦੇ ਦਾ ਘਰ ਚੋਰ ਆ, ਜਿਹਦੇ ਬੈਠਣ ਵਾਲੀ ਜਗ੍ਹਾ ਹੀ ਹੈ ਨਹੀਂ, ਉਹ ਉਸ ਨੂੰ ਤਰਪਾਲ ਨਹੀਂ ਮਿਲੂਗੀ। ਯਾਰ ਇੱਕ ਤੁਸੀਂ ਤਰਪਾਲਾਂ ਦੀ ਖਾਤਰ ਕੀ ਡਰਾਮਾ ਕੀਤਾ ਸਰਕਾਰ ਨੇ? ਖਾਸ ਕਰਕੇ ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਐਮਐਲਏ ਦੀ ਆ ਡਿਊਟੀ ਲਾਈ ਆ ਵੀ ਤੁਹਾਡੇ ਸਾਈਨ ਤੋਂ ਬਿਨਾਂ, ਜਾਂ ਡੀਸੀ ਸਾਹਿਬ ਨੇ ਲਾਈ ਆ ਵੀ ਐਮਐਲਏ ਦੀ ਸਾਈਨ ਤੋਂ ਬਿਨਾਂ ਤਰਪਾਲ ਨਹੀਂ ਦੇਣੀ? ਕਿਹੜਾ ਕਿਹੜਾ ਬੰਦਾ ਜਾ ਕੇ ਐਮਐਲਏ ਨੂੰ ਮਿਲੂਗਾ? ਉੱਥੇ ਬੰਨ ਤੇ ਜਾ ਕੇ ਹਾਲਾਤ ਦੇਖੋ, ਸਾਰਾ ਸਤਲੁਜ ਰੁੜ ਕੇ ਪਿੰਡਾਂ 'ਚ ਆ ਗਿਆ।
ਸਾਰਾ ਹੀ ਰੁੜ ਗਿਆ। ਅੱਜ ਉਧਰੋਂ ਅਸੀਂ ਆਏ ਆ, ਸਵੇਰ ਦੇ ਸੱਤ ਵਜੇ ਦੇ ਲੱਗੇ ਹੋਏ ਆ। ਤੇ ਮੈਂ ਹੱਥ ਜੋੜ ਕੇ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਡਰਾਮੇ ਆ ਨਾ, ਹੁਣ ਨਾ ਕਰੋ। ਹੁਣ ਜਿਹੜਾ ਸਮਾਂ, ਅੱਜ ਲੋਕ ਜਿਹੜੇ ਸਾਡੇ ਪੰਜਾਬ ਉੱਜੜ ਚੁੱਕਿਆ, ਪੰਜਾਬ ਰੁੜ ਰਿਹਾ, ਪੰਜਾਬ ਸੰਕਟ 'ਚ ਆ, ਪੰਜਾਬ ਦੇ ਲੋਕ ਮਰ ਰਹੇ ਆ, ਡੰਗਰ ਪਸ਼ੂ ਮਰ ਰਹੇ ਆ, ਲੋਕਾਂ ਦੇ ਘਰਾਂ ਦੇ ਵਿੱਚ ਬੈਠਣ ਨੂੰ ਥਾਂ ਨਹੀਂ। ਇੱਥੇ ਰਾਜਨੀਤੀ ਨਾ ਕਰੋ। ਅਸੀਂ ਕਿਸੇ ਵੀ ਭਰਾ ਨੂੰ ਜਾਂ ਭੈਣ ਨੂੰ ਅਸੀਂ ਬੇਨਤੀ ਕਰਦੇ ਆ, ਜਿਹੜਾ ਵੀ ਆ, ਜਿਹੜੇ ਸੰਸਥਾ ਵਾਲੇ ਲੋਕ ਆ, ਬਿਨਾਂ ਪੱਖਪਾਤ ਤੋਂ ਕਰ ਰਹੇ ਆ, ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਕੋਈ ਮਦਦ ਕਰਨੀ ਆ ਤਾਂ ਬਿਨਾਂ ਪੱਖਪਾਤ ਤੋਂ ਕਰੋ, ਇਹੋ ਜਿਹੇ ਡਰਾਮੇ ਨਾ ਕਰੋ। Thank you.
ਸਹੀ।